ਵਿਧਾਨ ਸਭਾ ਹਲਕਾ ਪੱਟੀ ਤੋਂ ਸਾਬਕਾ ਕੈਬਨਿਟ ਮੰਤਰੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢੇ ਜਾਣ ਤੋਂ ਬਾਅਦ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸ਼੍ਰੋਮਣੀ akali dal virsa singh valtoha ਨੇ ਆਪਣਾ ਪਹਿਲਾ ਬਿਆਨ ਜਾਰੀ ਕੀਤਾ ਹੈ। ਉਹਨਾਂ ਕਿਹਾ ਹੈ ਕਿ ਸ਼੍ਰੋਮਣੀ akali dal ਨੇ ਹਮੇਸ਼ਾ ਹੀ ਮਿਹਨਤੀ ਵਰਕਰਾਂ ਦਾ ਮਾਨ ਸਨਮਾਨ ਕੀਤਾ ਹੈ। ਜੋ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਵਿਰੁੱਧ ਗਲਤ ਗਤੀਵਿਧੀਆਂ ਕਰੇਗਾ, ਉਸ ਨੂੰ ਪਾਰਟੀ ਵੱਲੋਂ ਬਾਹਰ ਦਾ ਰਸਤਾ ਦਿਖਾਉਣਾ ਜ਼ਰੂਰੀ ਹੈ, ਭਾਵੇਂ ਕਿ ਉਹਨਾਂ ਦਾ ਕੋਈ ਵੀ ਹੋਵੇ। ਉਹਨਾਂ ਨੇ ਕਿਹਾ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਪ੍ਰਧਾਨ sukhbir singh badal ਵੱਲੋਂ ਕਈ ਵਾਰ ਸਮਝਾਇਆ ਵੀ ਗਿਆ, ਪਰ ਉਹ ਬਾਜ਼ ਨਹੀਂ ਆਏ। ਹਮੇਸ਼ਾ ਹੀ ਪਾਰਟੀ ਦੀਆਂ ਗਲਤ ਗਤੀਵਿਧੀਆਂ ਬਾਰੇ ਸੋਚਦੇ ਸਨ, ਜਿਸ ਕਰਕੇ ਪਾਰਟੀ ਪ੍ਰਧਾਨ ਵੱਲੋਂ ਇਹ ਫੈਸਲਾ ਲਿਆ ਗਿਆ।
ਵਿਧਾਨ ਸਭਾ ਹਲਕਾ ਪੱਟੀ ਦੇ ਸਮੂਹ ਅਕਾਲੀ ਆਗੂ ਸਾਹਿਬਾਨ, ਵਰਕਰ ਸਾਹਿਬਾਨ ਤੇ ਸਮੂਹ ਸਮਰਥਕਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦਾਚਿਤ ਨਹੀਂ ਸੀ ਸੋਚਿਆ ਕਿ ਅਜਿਹਾ ਕੁਝ ਵਾਪਰੇਗਾ, ਪਰ ਕਿਉਂ ਵਾਪਰਿਆ, ਕੀ ਕਾਰਨ ਸਨ, ਮੇਰਾ ਖਿਆਲ ਹੈ ਕਿ ਇਹਦੇ ਤੋਂ ਸਾਰੇ ਜਾਣੂ। ਕੋਈ ਵੀ ਪਾਰਟੀ ਜਾਂ ਕੋਈ ਵੀ ਲੀਡਰਸ਼ਿਪ ਕਦੇ ਨਹੀਂ ਚਾਹੁੰਦੀ ਹੁੰਦੀ ਕਿ ਆਪਣੇ ਕਿਸੇ ਆਗੂ ਦੇ ਵਿਰੁੱਧ ਉਹਨੂੰ ਕੋਈ ਕਾਰਵਾਈ ਕਰਨੀ ਪਵੇ, ਪਰ ਇਸ ਮਸਲੇ ਦੇ ਵਿੱਚ ਪਾਰਟੀ ਨੇ ਬੜੇ ਯਤਨ ਕੀਤੇ। ਸਰਦਾਰ sukhbir singh badal ਨੇ ਬਹੁਤ ਮਿਹਨਤ ਕੀਤੀ, ਬਹੁਤ ਤਰਲੇ ਮਾਰੇ, ਬਹੁਤ ਸਮਝਾਉਣ ਦਾ ਯਤਨ ਕੀਤਾ ਔਰ ਸਾਰਾ ਸਾਰਾ ਦਿਨ ਥੱਕੇ ਹੋਣਾ ਤੇ 2-2 250-250 ਕਿਲੋਮੀਟਰ ਚੰਡੀਗੜ੍ਹ ਜਾ ਕੇ ਫਿਰ ਸਾਡੇ ਸਤਿਕਾਰਯੋਗ ਕੈਰੋਂ ਸਾਹਿਬ ਨੂੰ ਲੱਭਣਾ, ਉਹਨਾਂ ਨਾਲ ਤਰਲਾ ਮਿੰਨਤ ਮਾਰਨੀ। ਔਰ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਇਹ ਕੋਸ਼ਿਸ਼ਾਂ ਚੱਲਦੀਆਂ ਰਹੀਆਂ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਦੇ ਬਾਵਜੂਦ ਵੀ ਸਾਡੇ ਸਤਿਕਾਰਯੋਗ ਕੈਰੋਂ ਸਾਹਿਬ ਨਹੀਂ ਹਟੇ। ਤੇ ਪਾਰਟੀ ਨੇ ਜਿਹੜਾ ਆ, ਦੇਖੋ ਜੇ ਮੈਨੂੰ ਉਮੀਦਵਾਰ ਬਣਾਇਆ ਤੇ ਪਾਰਟੀ ਨੇ ਬਣਾਇਆ, ਇਹ ਵੀ ਪਾਰਟੀ ਦਾ ਫੈਸਲਾ ਹੈ। ਔਰ ਭਾਵੇਂ ਕਿ ਮੇਰੇ ਵਰਗਾ ਵੀ ਕਦਾਚਿਤ ਨਹੀਂ ਚਾਹੁੰਦਾ ਜਾਂ ਹੋਰ ਵੀ ਸਾਰੇ ਨਹੀਂ ਚਾਹੁੰਦੇ ਕਿ ਪਾਰਟੀ ਦੇ ਵਿੱਚੋਂ ਸਾਨੂੰ ਕੋਈ ਅਜਿਹੀ ਕਾਰਵਾਈ ਕਰਨੀ ਪਵੇ, ਪਰ ਪਾਰਟੀ ਦਾ ਫੈਸਲਾ ਆ, ਉਹ ਸਾਰਿਆਂ ਨੂੰ ਸਿਰ ਮੱਥੇ ਮੰਨਣਾ ਚਾਹੀਦਾ ਹੈ। ਔਰ ਇਹ ਫੈਸਲਾ ਲੈਣਾ ਕੋਈ ਸੌਖਾ ਨਹੀਂ ਸੀ।
ਕਿਉਂਕਿ ਜਿੱਥੇ ਪਾਰਟੀ ਦੀ ਸਾਂਝ ਹੈ, ਰਾਜਨੀਤਿਕ ਸਾਂਝ ਹੈ, ਸਭ ਤੋਂ ਵੱਡੀ ਗੱਲ ਹੈ ਕਿ ਸਰਦਾਰ sukhbir singh badal ਦੀ ਸਭ ਤੋਂ ਨਜ਼ਦੀਕੀ ਰਿਸ਼ਤੇਦਾਰ, ਜਿਹੜਾ ਭੈਣ ਤੇ ਭਰਾ ਦਾ ਰਿਸ਼ਤਾ ਹੁੰਦਾ ਆ, ਇੱਕੋ ਇੱਕ ਭਣਵਈਆ, ਹਾਂਜੀ, ਉਹਦੇ ਵਿਰੁੱਧ ਕਾਰਵਾਈ ਕਰਨਾ ਕਿੰਨਾ ਵੱਡਾ ਜਿਹੜਾ ਮਨ ਹੈ ਉਹਨੂੰ ਤਕੜਾ ਕਰਨਾ ਪਿਆ ਹੋਊਗਾ, ਕਿੰਨਾ ਵੱਡਾ ਘੁੱਟ ਭਰਨਾ ਪਿਆ ਹੋਊਗਾ, ਔਰ ਦਿਲ ਤੇ ਪੱਥਰ ਰੱਖ ਕੇ ਉਹਨਾਂ ਨੇ ਫੈਸਲਾ ਲਿਆ ਹੋਊਗਾ। ਪਰ ਉਹਨਾਂ ਨੇ, sukhbir singh badal ਨੇ ਰਿਸ਼ਤੇਦਾਰੀਆਂ ਤੋਂ, ਸਾਂਝਾਂ ਤੋਂ ਜਿਹੜਾ ਉੱਪਰ ਉਹ ਤਰਜੀਹ ਜਿਹੜੀ ਉਹਨਾਂ ਨੇ ਪਾਰਟੀ ਨੂੰ ਦਿੱਤੀ। ਜੋ ਉਹਨਾਂ ਦਾ ਫਰਜ਼ ਬਣਦਾ ਸੀ ਉਹ ਉਹਨਾਂ ਨੇ ਨਿਭਾਇਆ ਤੇ ਸ਼੍ਰੋਮਣੀ akali dal ਵਾਸਤੇ ਉਹਨਾਂ ਨੇ ਇਹ ਜਿਹੜਾ ਕਦਮ ਹੈ ਆਪਣੇ ਨਜ਼ਦੀਕੀ ਰਿਸ਼ਤੇਦਾਰ ਤੇ ਪਾਰਟੀ ਦੇ ਸੀਨੀਅਰ ਲੀਡਰ ਦੇ ਵਿਰੁੱਧ ਉਹਨਾਂ ਦੀਆਂ ਗਤੀਵਿਧੀਆਂ ਦੇ ਕਾਰਨ ਜਿਹੜਾ ਹੈ ਉਹ ਚੁੱਕਿਆ। ਜੋ ਹੋ ਗਿਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਤੁਸੀਂ ਵੀ ਸਾਰੇ ਕੋਸ਼ਿਸ਼ਾਂ ਕਰਦੇ ਰਹੇ ਜੇ ਪੱਟੀ ਵਾਲੇ, ਔਰ ਤੁਹਾਡੀ ਵੀ ਸਾਰਿਆਂ ਦੀ ਦਿਲੀ ਇੱਛਾ ਸੀਗੀ ਕਿ ਸਰਦਾਰ ਆਦੇਸ਼ ਪ੍ਰਤਾਪ ਸਿੰਘ ਅਜਿਹਾ ਕਦਮ ਨਾ ਚੁੱਕਣ ਕਿ ਪਾਰਟੀ ਉਮੀਦਵਾਰ ਦੀ ਵਿਰੋਧਤਾ ਕਰਨ। ਮੈਂ ਜੇ ਇਲੈਕਸ਼ਨ ਲੜ ਰਿਹਾ ਤੇ ਪਾਰਟੀ ਦੇ ਹੁਕਮ ਤੇ ਲੜ ਰਿਹਾ, ਔਰ ਮੈਨੂੰ ਤੁਸੀਂ ਸਾਰੇ ਜਾਣਦੇ ਜੇ। ਤੇ ਮੇਰੀ ਹੁਣ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਿਉਂਕਿ ਜਦੋਂ ਲੰਬਾ ਸਮਾਂ ਸਾਂਝਾਂ ਰਹੀਆਂ ਹੋਣ, ਪਿਆਰ ਹੁੰਦਾ ਹੈ ਔਰ ਇਕੱਠੇ ਵਿਚਰੇ ਹੁੰਦੇ ਆ ਤੇ ਮਹਿਸੂਸ ਵੀ ਹੁੰਦਾ ਹੈ। ਪਰ ਇੱਕ ਗੱਲ ਤੁਸੀਂ ਜ਼ਰੂਰ ਮਹਿਸੂਸ ਕਰੋਗੇ ਕਿ ਪਾਰਟੀ ਨੇ ਇਹ ਕੋਈ ਕਦਮ ਚਾਅ ਦੇ ਨਾਲ ਨਹੀਂ ਚੁੱਕਿਆ, ਇਹ ਕਦਮ ਬੜਾ ਮਜਬੂਰੀ ਵਸ ਤੇ ਪਾਰਟੀ ਦੀ ਬਿਹਤਰੀ ਵਾਸਤੇ ਚੁੱਕਿਆ। ਤੇ ਤੁਹਾਨੂੰ ਵੀ ਪਤਾ ਹੈ ਕਿ ਸਰਦਾਰ ਕੈਰੋਂ ਨੇ ਜੋ ਰਵੱਈਆ ਅਖਤਿਆਰ ਕੀਤਾ ਸੀ ਉਹ ਗਲਤ ਹੈ, ਪਰ ਤੁਸੀਂ ਵੀ ਕੋਸ਼ਿਸ਼ਾਂ ਕਰਦੇ ਰਹੇ। ਤੇ ਆਓ ਹੁਣ ਇਲੈਕਸ਼ਨ ਜਿਹੜੇ ਆ ਉਹਦੇ ਚ ਚੰਦ ਦਿਨ ਰਹਿ ਗਏ ਨੇ, ਤੇ ਰਲ ਕੇ ਆਪਾਂ ਉਹਨਾਂ ਤਾਕਤਾਂ ਨੂੰ ਜਿਹੜੇ ਤਾੜੀ ਮਾਰਦੇ ਨੇ, ਹੱਸਦੇ ਨੇ, ਉਹਨਾਂ ਨੂੰ ਭਾਂਜ ਦਈਏ, ਉਹਨਾਂ ਨੂੰ ਹਾਰ ਦਈਏ, ਉਹਨਾਂ ਨੂੰ ਸਬਕ ਦਈਏ ਕਿ ਸ਼੍ਰੋਮਣੀ akali dal ਵਿਧਾਨ ਸਭਾ ਹਲਕਾ ਪੱਟੀ ਦੇ ਵਿੱਚ ਵੀ ਬਹੁਤ ਮਜ਼ਬੂਤ ਹੈ ਔਰ ਸਾਰੇ ਜਿਹੜੇ ਵਰਕਰ ਨੇ ਉਹ ਵਫਾਦਾਰੀ ਦੇ ਨਾਲ ਪਾਰਟੀ ਦੇ ਨਾਲ ਖੜੋਤੇ ਨੇ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਮੈਨੂੰ ਅੱਧੀ ਰਾਤ ਵੇਲੇ ਵੀ ਯਾਦ ਕਰੋਗੇ, ਮੈਂ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗਾ। ਹੁਣ ਸਮੁੱਚਾ ਹੀ ਲੋਕ ਸਭਾ ਹਲਕਾ ਖਡੂਰ ਸਾਹਿਬ ਮੇਰਾ ਹੈ, ਔਰ ਭਾਵੇਂ ਖੇਮਕਰਨ ਵਲਟੋਹੇ ਦੀ ਤੇ ਪੱਟੀ ਦੀ, ਇਹਨੂੰ ਆਪਾਂ ਦੋ ਨਹੀਂ ਕਹਿ ਸਕਦੇ, ਇਹ ਇੱਕ ਹੀ ਹੈ। ਔਰ ਮੇਰੇ ਵਾਸਤੇ ਜਿਸ ਤਰ੍ਹਾਂ ਮੇਰਾ ਵਲਟੋਹਾ ਆ, ਉਸੇ ਤਰ੍ਹਾਂ ਮੇਰੇ ਲਈ ਪੱਟੀ ਹੈ। ਤੇ ਮੈਂ ਤੁਹਾਡੇ ਵਿੱਚ ਦੁੱਖ ਸੁੱਖ ਦਾ ਸਾਥੀ ਬਣ ਕੇ ਜੋ ਤੁਹਾਨੂੰ ਕਿਤੇ ਦਿਨੇ ਰਾਤ ਜਦੋਂ ਵੀ ਕਿਤੇ ਕੋਈ ਮੁਸ਼ਕਲ ਆਉਂਦੀ ਹੈ, ਮੇਰੇ ਦਰਵਾਜ਼ੇ ਵੀ ਖੁੱਲੇ ਆ ਤੇ ਮੇਰੇ ਫੋਨ ਵੀ ਖੁੱਲੇ ਆ। ਆਓ ਆਪਾਂ ਅੱਗੇ ਵਧੀਏ, ਡਟ ਕੇ ਮਿਹਨਤ ਕਰੀਏ ਤੇ ਇਹਨਾਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਬਾਕੀ ਹਲਕਿਆਂ ਦੇ ਵਿੱਚੋਂ ਸ਼੍ਰੋਮਣੀ akali dal ਜਿੱਤ ਰਿਹਾ ਆ, ਤੇ ਪੱਟੀ ਹਲਕੇ ਚੋਂ ਵੀ ਜਿਹੜਾ ਪੰਥ ਦਾ ਗੜ੍ਹ ਰਿਹਾ ਆ, ਸ਼੍ਰੋਮਣੀ akali dal ਦਾ ਗੜ੍ਹ ਰਿਹਾ ਆ, ਉੱਥੋਂ ਵੀ ਆਪਾਂ ਜਿਹੜਾ ਆ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੀਏ। ਮੈਂ ਸਾਰੇ ਵਰਕਰਾਂ ਨੂੰ, ਸਮੂਹ ਆਗੂ ਸਾਹਿਬਾਨ ਨੂੰ, ਸਮੂਹ ਸਮਰਥਕਾਂ ਨੂੰ ਔਰ ਸਮੂਹ ਪੱਟੀ ਹਲਕੇ ਦੇ ਵੋਟਰਾਂ ਨੂੰ ਮੈਂ ਸੱਦਾ ਦੇਣਾ ਆ ਕਿ ਮੇਰਾ ਇੱਕ ਨਿਮਾਣੇ ਦਾ ਔਰ ਜਿਹਨੇ ਹਮੇਸ਼ਾ ਹੀ ਸੱਚੀ ਤੇ ਸੁੱਚੀ ਰਾਜਨੀਤੀ ਕੀਤੀ ਹੈ ਤੇ ਇੱਕ ਨਿਮਰ ਤਰੀਕੇ ਦੇ ਨਾਲ ਲੋਕਾਂ ਵਿੱਚ ਵਿਚਰੇ ਹੈ, ਤੇ ਪਰ ਕੰਮ ਜਿਹੜੇ ਨੇ ਹਮੇਸ਼ਾ ਹੀ ਉਹ ਧਾਕੜਪੁਣੇ ਨਾਲ ਕੀਤੇ ਨੇ, ਡਟ ਕੇ ਕੀਤੇ ਨੇ, ਲੱਤ ਗੱਡ ਕੇ ਕੀਤੇ ਨੇ। ਆਓ ਰਲ ਕੇ ਚੱਲੀਏ ਤੇ ਪੱਟੀ ਹਲਕੇ ਚੋਂ ਵੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੀਏ। ਮੇਰੇ ਨਾਲ ਸੰਪਰਕ ਕਰੋ, ਸਾਰਿਆਂ ਕੋਲ ਨੰਬਰ ਹੈਗੇ ਨੇ। ਤੇ ਜਿਹੜੇ ਜਿਹੜੇ ਵੀ ਸੱਜਣ ਅੱਜ ਤੱਕ ਘਰੋਂ ਘਰੀ ਬੈਠੇ ਸੀਗੇ ਕਿਸੇ ਕਾਰਨ ਕਰਕੇ, ਉਹ ਸਾਰੇ ਸਰਗਰਮੀ ਦੇ ਨਾਲ ਕੰਮ ਕਰਨ, ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।